ਨਹੀਂ, ਵਿੱਚ ਆਉਣੀਆਂ, ਤੁਸੀਂ ਸਮਝ ਲਓ। ਆਓ ਉਰੇ ਪੁੱਤ। ਆਓ ਉਰੇ। ਆਓ ਭਾਈ ਦੋਏ।
ਨਾਂ ਲਿਖ ਦੇ ਇਹਨਾਂ ਦਾ ਨਾ, ਦੋਹਾਂ ਦਾ ਨਾਂ ਦੱਸ ਲਿਖ ਦੇ।
ਨਾਂ ਦੱਸੋ ਪੁੱਤਰ ਡੋਡੀ। ਨਾਂ ਕੀ ਹੈ ਪੁੱਤ ਤੇਰਾ? ਆ ਸੁਣ ਲਓ ਜੀ।
ਚਲੋ, ਨਾਂ ਤੁਸੀਂ ਦੱਸ ਦਿਓ।
ਜਸਪ੍ਰੀਤ ਹੈ ਜੀ।
ਜਸਪ੍ਰੀਤ ਕੌਰ, ਉਹਦਾ?
ਖੁਸ਼ੀ।
ਹੈਂ? ਆਕਾਸ਼ਦੀਪ ਕੌਰ, ਠੀਕ ਹੈ ਜੀ।
ਇਹ ਦੋਨਾਂ ਦਾ ਹਿੱਸਾ, ਜੋ ਮਿੱਠੂ ਦੀ ਜਿੰਨੀ ਵੀ ਜਾਇਦਾਦ ਹੈ, ਉਹਦੇ ਸਾਰੇ ਦੇ ਹਿੱਸੇ ਦਾ ਇਹ ਮਾਲਕਣੀਆਂ ਨੇ।
ਦਾਦਾ ਇਹਨਾਂ ਨੂੰ ਦੇਊਗਾ।
ਦਾਦਾ ਇਹਨਾਂ ਨੂੰ ਦੇਊਗਾ।
ਜੋ ਵੀ 10 ਵਿਸਵੇ ਆਉਂਦੇ ਨੇ ਜੀ।
ਜੋ ਵੀ ਆਉਂਦਾ।
ਜਿੰਨਾ ਵੀ ਜਿੰਨੇ ਵੀ ਆਉਂਦਾ ਜੀ, ਸਾਨੂੰ ਉਹ ਤਾਂ
10 ਵਿਸਵੇ ਆਉਂਦੇ ਨੇ।
ਲਿਖ ਦਿਓ, 10 ਵਿਸਵੇ ਲਿਖ ਦਿਓ ਨਾਲ।
10 ਵਿਸਵੇ ਲਿਖ ਦਿਓ।
10 ਵਿਸਵੇ।
ਕੱਲ੍ਹ ਨੂੰ ਪਤਾ ਕੀ ਆਇਆ ਵੀ ਵੱਧ ਘੱਟ ਦਾ ਫੇਰ ਰੌਲਾ ਪਊਗਾ, 10 ਵਿਸਵੇ ਲਿਖੋ ਨਾਲ।
ਕੋਈ ਨਾ, ਆਪਾਂ ਬਹਿ ਕੇ ਕਰ ਲਾਂਗੇ ਪੁੱਤ, ਇਹਨਾਂ ਨਾਲ ਗੱਲ ਕਰ ਲਾਂਗੇ, ਕੋਈ ਗੱਲ ਨਹੀਂ।
ਕੋਈ ਨਹੀਂ, ਜੇ ਤੂੰ ਪਿਆਰ ਰੱਖੇਗਾ ਉਹ
ਆਪੀ ਜਦੋਂ ਤੁਸੀਂ ਇਹਨਾਂ ਦੇ ਡਿੱਗੋਗੇ ਜਾ ਕੇ ਆਪੀ।
ਆਹ ਲੈ।
10 ਵਿਸਵੇ ਦੇ ਵਿੱਚ ਕਿੰਨੇ ਹਿੱਸੇਦਾਰ ਹੋ?
ਨਹੀਂ, ਉਹਦੇ ਕੱਲੇ ਦੇ ਨੇ।
10 ਵਿਸਵੇ ਤਾਂ ਉਹਦੇ ਨੇ।
ਉਹਦੇ ਕੱਲੇ।
10 ਸਾਡੇ ਰਹਿ ਗਏ, ਬਿੰਦਰ ਦੇ ਤੇ ਮੇਰੇ।
ਹਾਂ, ਉਹਦੇ 10 ਵਿਸਵੇ।
ਕੁਲਦੀਪ ਦਾ ਹਿੱਸਾ ਮਿੱਠੂ ਨੂੰ ਦੇ ਦਿੱਤਾ।
ਉਹ ਨਿਬੜਿਆ ਹੋਇਆ ਤਾਂ।
10 ਵਿਸਵੇ ਲਿਖਦਾ
ਕੱਲੇ ਕੱਲੇ ਲਿਖੇਦਾ ਵੀ ਇਹਦੇ ਹੀ ਕਰਨਾ ਆਪਾਂ ਨੇ।
ਹਾਂ, 10
ਉਹ ਦੇਣਗੇ ਸੱਤ ਮਰਲਿਆਂ ਚੋਂ। ਬਾਬੇ ਨਾਲ ਹੋ ਗਈ ਗੱਲ।
ਉਹ ਤਾਂ ਆਪੇ ਕਹਿਤਾ ਬਾਬੇ ਨੇ।
ਤਾਂ ਬੰਟਵਾਰਾ ਕਰ ਲਿਆ ਜੀ ਕੁਲਦੀਪ ਨੇ, ਮਿੱਠੂ ਨੂੰ ਹਿੱਸਾ ਦੇ ਦਿੱਤਾ।
ਉਹ ਜਿਹੜੇ ਸੱਤ ਮਰਲੇ ਹੋਰ ਨੇ, ਉਹਨਾਂ ਚੋਂ ਤੈਨੂੰ ਦਵਾ
ਮਕਾਨ ਕਿਹੜਾ ਭਾਈ ਸਿਰ ਤੇ ਚੱਕ ਕੇ ਲੈ ਕੇ
ਅੱਛਾ, ਇੱਕ ਇਹ ਲਿਖਦੀ, ਇੱਕ ਮਿੰਟ ਜੀ, ਇੱਕ ਇਹ ਲਿਖਦੀ ਵਿੱਚ।
ਮੇਰਾ ਇਸ ਗੱਲ ਕੇਸ ਹੋ ਗਿਆ ਜੀ। ਮੇਰਾ ਜੇਠ ਕਹਿੰਦਾ ਮੇਰੀ ਅੱਖਾਂ ਮਾ ਅੱਖਾਂ ਪਾ ਕੇ ਗੱਲ ਕਰ ਜੀ। ਕਿਉਂ, ਕੀ ਗੱਲ? ਮੈਂ ਕੀ ਗੱਲ?
ਜੇ ਇਹੀ ਗੱਲ ਉੱਥੇ ਕਹਿੰਦੀ। ਕਿਹਨੇ? ਮੈਂ ਕਿਹਾ? ਬੋਲ, ਐਂ ਕਰ, ਕਹਾ, ਬੋਲ, ਬੋਲੋ ਜੀ।
ਮੇਰੀ ਗੱਲ ਤੇਰੇ ਨਾਲ ਹੋਈ ਸੀ।
ਮੈਂ ਨਹੀਂ ਇਹ ਗੱਲ ਕਹੀ, ਮੈਂ ਨਹੀਂ ਕਹੀ ਇਹ ਗੱਲ, ਨੇਮ ਦੇ ਦੇਣਾ। ਉਹ ਨਹੀਂ ਕਹੀ ਇਹ ਗੱਲ, ਗਲਤ ਕਹਿੰਦੇ ਹੋ। ਮੈਂ ਕਹਿੰਦਾ ਸਹੁੰ ਲੱਗੇ ਯਾਰ, ਜੇ ਮੇਰੀ ਗੱਲ ਹੋਈ ਹੋਵੇ। ਓਏ, ਮੇਰੀ ਗੱਲ ਨਹੀਂ ਹੋਈ। ਇੱਕ ਮਿੰਟ ਸੋਨੀ, ਬੋਲ, ਮੈਂ ਕਹੇ ਤੈਨੂੰ ਹੁਣ? ਇੱਕ ਮਿੰਟ, ਮੇਰੀ ਗੱਲ ਹੁਣ ਪੁੱਛੋ ਜੀ, ਮੈਂ ਕਹੇ ਕੁਝ ਗਲਤ ਕੰਮ ਕਰ ਰਹੀ ਹੂੰ? ਲੈ।
ਬਾਬਾ ਜੀ, ਸਿੱਧਾ ਚੱਲ ਬਾਬਾ ਜੀ। ਆ ਗੱਲ ਬਾਬਾ ਜੀ, 2 ਮਿੰਟ, 2 ਮਿੰਟ ਬਾਬਾ ਜੀ, ਬਾਬਾ, 2 ਮਿੰਟ, 2 ਮਿੰਟ, ਸਟਾਪ। ਨਾ ਨਾ, ਬਾਬਾ ਜੀ।
ਕਮਾਲ ਕਰਤੀ
ਚੱਲ ਤੂੰ ਅੰਦਰ ਚੱਲ।
ਬਾਬਾ ਜੀ, ਬਾਬਾ ਜੀ।
ਬੋਲ, ਸਹੁੰ ਖਾ ਵੀ ਮੈਂ ਕਿਹਾ ਤੈਨੂੰ, ਕਮਾਲ।
ਚੱਲ ਤੂੰ ਅੰਦਰ ਚੱਲ।
ਮੇਰੇ ਇੱਕ ਪੁੱਤ ਹੈ, ਮੈਂ ਜ਼ਮੀਨ ਕਰਦਾ ਲੈ ਕੇ।
ਸਾਰੀ ਗੱਲ ਤੇਰੇ ਸਾਰਾ ਫੈਸਲਾ ਤੇਰੇ ਹੱਕ 'ਚ ਦਿੱਤਾ ਉਹਨਾਂ ਨੇ।
ਆਹੋ, ਦੂਸ਼ਣ ਲਾਉਂਦੀ ਹੈ, ਦੇਖ ਕਿੰਨਾ ਘਟੀਆ ਗੱਲਾਂ ਦੇਖ, ਕਹੇ ਨਾ ਕੋਈ ਸ਼ਰਮ ਨਹੀਂ ਆਉਂਦੀ ਤੈਨੂੰ?
ਗੱਲ ਵੀ ਨਹੀਂ ਕਹੀ।
ਤੈਂ ਪਹਿਲਾਂ ਕਿਉਂ ਨਹੀਂ ਕਹੀ ਗੱਲ? ਝੂਠ ਬੋਲੀ ਜਾਂਦੀ ਹੁਣ।
ਅਸਲ ਇਹਨਾਂ ਨੂੰ ਰੋਟੀ ਦੇ ਨਹੀਂ ਸਕਦੀ।
ਉਦੋਂ ਤਾਂ ਕਿਹਾ ਨਹੀਂ।
ਕਦੇ ਕਿਸੇ ਦੇ ਮੋਟਰਸਾਈਕਲ ਤੇ ਬਾਗੀ।
ਮੈਂ ਦੱਸਦਾ ਜੀ, ਅਸਲ ਇਹ ਇਹਨਾਂ ਨੂੰ ਉਰੇ ਚਾਹੁੰਦੀ ਨਹੀਂ ਵੀ ਉਰੇ ਆਉਣ। ਜਿਹੜਾ ਆਪਣਾ ਸੱਸ ਜਾਂ ਸਹੁਰਾ ਹੈ ਨਾ, ਇਹ ਨਹੀਂ ਚਾਹੁੰਦੀ ਵੀ ਉਰੇ ਆਵੇ।
ਕੱਲੀ ਰਹਾਂਗੇ।
ਕੱਲੀ ਰਹਾ, ਇਹਦਾ ਰੌਲਾ ਇਹਦਾ ਸਭ ਤੋਂ ਵੱਡਾ। ਇਹਨੇ ਆਪ ਕਿਹਾ ਵੀ ਮਿੱਠੂ ਉਰੇ ਵੜਨਾ ਨਹੀਂ ਚਾਹੀਦਾ, ਮੈਂ ਘਰੇ ਆਉਣ ਨਹੀਂ ਦੇਣਾ। ਇਹਨੇ ਆਪ ਕਿਹਾ, ਲਿਖਤੀ 'ਚ ਦਿੱਤਾ ਹੋਇਆ ਹੈ। ਪੁੱਛੋ, ਮੇਰੇ ਸਾਹਮਣੇ ਕਰਾਓ ਗੱਲ। ਮੈਂ ਕਹਿੰਦਾ ਸੀ, ਸੁਣੋ ਜੀ, ਮੈਂ ਕਿਹਾ ਸੀ ਵੀ ਮਿੱਠੂ ਸਿੰਘ ਨੂੰ ਮੈਂ ਘਰੇ ਲੈ ਆਉਂਗਾ। ਕਹਿੰਦੀ ਅੱਜ ਤੋਂ ਬਾਅਦ ਮੈਂ ਘਰੇ ਨਹੀਂ ਵੜਨ ਦੇਣਾ। ਮੈਂ ਵੀ ਕਿਹਾ ਸੀ, ਇਹ ਆਉਣ ਨੂੰ ਤਿਆਰ ਸੀ। ਇਹ ਸਾਰੇ ਨਲਾਇਕੀ ਚ ਨੇ ਅਸਲ। ਹੁਣ ਆ ਜਿਹੜਾ ਸੱਸ ਸਹੁਰਾ ਇੱਥੇ ਬੈਠਣਾ ਚਾਹੁੰਦੇ ਨੇ, ਇੱਕ ਦਿਨ ਲਿਆਂਦੇ ਜੀ ਉਹਨੂੰ, 3 ਘੰਟੇ ਉਰੇ ਇਹਦੀ ਸੱਸ ਬੈਠੀ ਰਹੀ, ਉਹਨੂੰ ਪਾਣੀ ਨਹੀਂ ਪੁੱਛਿਆ, ਗੱਲੇ ਨਹੀਂ ਕਰੀ ਵੀ ਜੇ ਉਰੇ ਆ ਕੇ ਬਹਿ ਗਈ ਮੈਨੂੰ ਅੱਕ ਲੱਗ ਜੂਗੀ। ਇਹੀ ਜੀ ਗੱਲਬਾਤ ਹੈ ਇੱਥੇ।
ਕਿਸੇ ਬੰਦੇ ਨੂੰ ਫਾਲਤੂ ਆਉਣ ਦੇ।
ਉਹ ਗੱਲ ਸੁਣੋ, ਗੱਲ ਸੁਣੋ, ਜੇ ਤੁਸੀਂ ਭੈਣ ਚੋਦ ਨੂੰ ਉਹਨੂੰ ਵੱਢੋ।
ਉਹ ਤਾਂ ਮਰ ਗਿਆ, ਮਰ ਗਿਆ।
ਉਹ ਇਹ ਨਿਬੜ ਕੇ ਆਈ ਹੈ ਜੀ, ਉਹਨੂੰ ਸਾਈਨ ਕਰਕੇ, ਇਹ ਸਾਈਨ ਕਰਕੇ ਆਈ ਹੈ ਉੱਥੇ, ਇਹ ਨਿਬੜ ਕੇ ਆਈ ਹੈ ਤਾਂ ਕੰਡੇ ਖੰਡੇ ਇਹਨੇ ਨੇ ਉਹਦੇ ਥਾਣੇ 'ਚ ਆਪ ਸਾਈਨ ਕਰੇ ਨੇ।
ਲਿਖਿਆ ਗਿਆ, ਲਿਖਿਆ ਗਿਆ।
ਦੂਸ਼ਣ ਕਹੇ ਚਲਾਉਂਦੇ ਆ ਸਾਨੂੰ, ਦੇਖ ਲੈ।